ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅਗਰ ਤੁਹਾਡੇ ਗੋਡੇ ਵਿੰਗੇ ਹੋ ਗਏ ਨੇ, ਅਗਰ ਤੁਹਾਡੇ ਗੋਡੇ ਬੋ ਲੈਗਸ ਬਣ ਗਈਆਂ ਨੇ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਬੋ ਨੀਜ਼ ਵੀ ਹੋ ਗਈਆਂ ਨੇ ਤਾਂ ਵੀ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਕਿਉਂਕਿ ਜਦੋਂ ਆਪਾਂ ਜਵਾਨ ਹੁੰਨੇ ਆ, ਪੈਂਤੀ ਸਾਲ ਦੇ ਜਾਂ ਪੱਚੀ ਸਾਲ ਦੇ ਹੁੰਨੇ ਆ, ਆਪਾਂ ਨੂੰ ਲੱਗਦਾ ਵੀ ਕਸਰਤਾਂ ਨਹੀਂ ਕਰਨੀਆਂ ਚਾਹੀਦੀਆਂ, ਆਪਣੇ ਗੋਡੇ ਤੰਦਰੁਸਤ ਨੇ। ਜਿਉਂ ਹੀ ਆਪਣੀ ਉਮਰ ਪਚਵੰਜਾ ਸਾਲ, ਪੈਂਹਠ ਸਾਲ, ਪਝੱਤਰ ਸਾਲ ਤੱਕ ਪਹੁੰਚ ਜਾਂਦੇ ਆ, ਗੋਡੇ ਤਾਂ ਆਪਣੇ ਵਿੰਗੇ ਹੋਣੇ ਹੀ ਆ, ਨਾਲ ਦੀ ਨਾਲ ਡੀਜਨਰੇਟਿਵ ਚੇਂਜਸ ਵੀ ਆ ਜਾਂਦੀਆਂ ਨੇ, ਮਤਲਬ ਡੀਜਨਰੇਸ਼ਨ ਹੋ ਜਾਂਦੀ ਹੈ, ਉੱਥੇ ਐਕਸਟਰਾ ਬੋਨੀ ਗਰੋਥਸ ਹੋ ਜਾਂਦੀਆਂ ਨੇ ਔਰ ਆਪਣੇ ਗੋਡੇ ਵਿੰਗੇ ਹੋਣੇ ਸ਼ੁਰੂ ਹੋ ਜਾਂਦੇ ਨੇ। ਜਿਨ੍ਹਾਂ ਦੇ ਗੋਡੇ ਦੁਖਦੇ ਹੋਣਗੇ, ਉਹਨਾਂ ਦੇ ਚੂਲੇ 'ਚ ਵੀ ਦਰਦ ਹੁੰਦਾ ਹੋਊ, ਉਹਨਾਂ ਦੇ ਲੱਕ ਦੇ ਵਿੱਚ ਵੀ ਦਰਦ ਹੁੰਦਾ ਹੋਊ, ਕਿਉਂਕਿ ਜਦੋਂ ਬੋ ਨੀਜ਼ ਹੁੰਦੇ ਆ, ਆਪਣੇ ਸਾਈਡਾਂ ਤੋਂ ਮਸਲ ਖਿੱਚੇ ਜਾਂਦੇ ਆ ਔਰ ਉਸ ਜਗ੍ਹਾ ਤੇ ਸਟ੍ਰੈਸ ਪੈਂਦਾ ਔਰ ਆਪਣੇ ਉੱਥੇ ਵੀ ਦਰਦ ਸ਼ੁਰੂ ਹੋ ਜਾਂਦਾ। ਸੋ ਅਗਰ ਤੁਸੀਂ ਆਸਾਨ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ ਪਹਿਲਾਂ ਹੀ, ਤਾਂ ਬੋ ਨੀਜ਼ ਤਾਂ ਕਿਤੇ ਵੀ ਹੋਣਗੇ ਨਹੀਂ। ਔਰ ਅਗਰ ਤੁਹਾਡੇ ਬੋ ਨੀਜ਼ ਹੋ ਗਏ ਨੇ, ਗੋਡੇ ਵਿੰਗੇ ਹੋ ਗਏ ਨੇ, ਤਾਂ ਉਹਨਾਂ ਨੂੰ ਆਪਾਂ ਘਸੇ ਹੋਏ ਗੋਡਿਆਂ ਨੂੰ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ। ਅਗਰ ਤੁਹਾਡੇ ਗੋਡੇ ਠੀਕ ਨਹੀਂ ਵੀ ਹੋਣਗੇ, ਪਰ ਤੁਹਾਡੇ ਦਰਦ ਦਾ ਜੋ ਲੈਵਲ ਹੈ ਉਹ ਸੱਤਰ ਤੋਂ ਅੱਸੀ ਪਰਸੈਂਟ ਘੱਟ ਜਾਏਗਾ, ਕਿਉਂਕਿ ਇਹੀ ਕਸਰਤਾਂ ਅਸੀਂ ਆਪਣੀ ਕਲੀਨਿਕ ਤੇ ਆਪਣੇ ਪੇਸ਼ੈਂਟ ਨੂੰ ਕਰਾਉਂਦੇ ਹਾਂ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ, ਉੱਥੇ ਅਸੀਂ ਰੋਜ਼ਾਨਾ ਇੱਕ ਨਾ ਇੱਕ ਸ਼ਾਰਟ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ YouTube ਤੇ ਵੀ ਸਾਡਾ ਚੈਨਲ ਹੈ ਜਿਸ ਦਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ, ਉਸ ਨੂੰ ਵੀ ਫੋਲੋ ਕਰੋ। ਔਰ Facebook ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਕਰੋ। ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਨੂੰ ਫੋਲੋ ਕਰਨਾ ਨਾ ਭੁੱਲਣਾ। ਸੋ ਬਹੁਤ ਵਧੀਆ ਕਸਰਤਾਂ ਨੇ। ਕੋਈ ਵੀ ਕਸਰਤ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਉਸ ਤੇ ਪੰਦਰਾਂ ਤੋਂ ਵੀਹ ਮਿੰਟ ਸੇਕ ਜ਼ਰੂਰ ਦੇਣਾ, ਤਿੰਨ ਤੋਂ ਚਾਰ ਦਿਨ। ਉਸ ਤੋਂ ਬਾਅਦ ਵੀ ਸੇਕ ਦਿੰਦੇ ਰਹਿਣਾ ਹੈ ਔਰ ਕਸਰਤਾਂ ਤਿੰਨ ਤੋਂ ਚਾਰ ਦਿਨਾਂ ਬਾਅਦ ਹੀ ਸ਼ੁਰੂ ਕਰਨੀਆਂ ਨੇ। ਮਤਲਬ ਪਹਿਲਾਂ ਆਪਾਂ ਸੇਕ ਦੇਵਾਂਗੇ, ਤਿੰਨ ਤੋਂ ਚਾਰ ਦਿਨ ਬਾਅਦ ਵੀ ਸੇਕ ਦੇਵਾਂਗੇ, ਪਰ ਕਸਰਤਾਂ ਤਿੰਨ ਤੋਂ ਚਾਰ ਦਿਨ ਬਾਅਦ ਸ਼ੁਰੂ ਕਰਾਂਗੇ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ, ਆਪਾਂ ਬੈਠ ਕੇ ਕਰਨੀ ਹੈ ਇਹ।
ਸਭ ਤੋਂ ਔਖਾ ਹੁੰਦਾ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਆਪਣੇ ਗੋਡੇ ਵਿੰਗੇ ਹੁੰਦੇ, ਆਪਣੇ ਪਹਿਲਾਂ ਪੈਰ ਹੀ ਥੱਲੇ ਨਹੀਂ ਲੱਗਦਾ। ਤੁਸੀਂ ਸਵੇਰੇ ਉੱਠੋ ਔਰ ਤੁਸੀਂ ਆਪਣੇ ਬੈੱਡ ਤੇ ਬੈਠ ਜਾਓ ਔਰ ਇਸ ਪੈਰ ਨੂੰ ਇੱਦਾਂ ਟੇਢਾ ਕਰ ਦਿਓ, ਇੱਦਾਂ ਟੇਢਾ ਕਰਕੇ ਔਰ ਲੱਤ ਉੱਪਰ ਚੱਕਣੀ ਹੈ ਇੱਦਾਂ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then ਫਿਰ ਆਪਾਂ ਵਾਪਸ, ਫਿਰ ਟੇਢਾ ਕੀਤਾ, ਫਿਰ ਉੱਪਰ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ, ਫਿਰ ਉੱਪਰ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ। ਦੋਨੋਂ ਸਾਈਡ ਕਰਨੀ ਹੈ, ਦਸ ਵਾਰੀ ਇੱਧਰ, ਦਸ ਵਾਰੀ ਇੱਧਰ, ਇੱਕ, ਦੋ, ਤਿੰਨ, ਚਾਰ, ਪੰਜ। ਢੋ ਲਾ ਕੇ ਰੱਖਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਉੱਪਰ, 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 ਇੱਕ, ਦੋ, ਤਿੰਨ, ਚਾਰ, ਪੰਜ। ਕਿਉਂਕਿ ਜਦੋਂ ਆਪਾਂ ਖੜ੍ਹੇ ਹਾਂ, ਆਪਣੇ ਗੋਡੇ ਇੱਦਾਂ ਵਿੰਗੇ ਹੋ ਜਾਂਦੇ ਆ, ਇੱਦਾਂ ਹੁੰਦੇ ਆ ਬੋਨੀਜ਼, ਔਰ ਅਗਰ ਆਪਾਂ ਇਸ ਨੂੰ ਇੱਦਾਂ ਕਰ ਦਾਂਗੇ ਤਾਂ ਹੀ ਸਿੱਧੇ ਹੋਣ ਵੱਲ ਆਪਣਾ ਜੋ ਆਪਣਾ ਫੋਕਸ ਹੈ ਉਹ ਸ਼ੁਰੂ ਹੋ ਜਾਏਗਾ। ਸੋ ਹਮੇਸ਼ਾ ਪੈਰ ਨੂੰ ਕਰਕੇ ਹੀ ਕਰਨੀ, ਅੰਦਰ ਨੂੰ ਕਰਕੇ ਕਰਾਂਗੇ ਤਾਂ ਹੋਰ ਇਹ ਬਾਹਰ ਨੂੰ ਜਾਏਗਾ। ਸੋ ਇਹ ਤੁਸੀਂ ਧਿਆਨ ਰੱਖਣਾ, ਸਿਰਫ ਬਾਹਰ ਨੂੰ ਹੀ ਇੱਦਾਂ ਹੀ ਕਰਕੇ ਕਰਨੀ। ਇਹ ਹੋ ਗਈ ਪਹਿਲੀ ਕਸਰਤ। ਦੂਸਰੀ ਕਸਰਤ ਕੀ ਹੈ? ਤੁਸੀਂ ਸਿੱਧੇ ਬੈਠ ਜਾਓਗੇ ਔਰ ਕੁਰਸੀ ਤੇ ਐਜ ਤੇ ਆ ਜਾਣਾ ਔਰ ਦੋਨੇ ਪੈਰ ਤੁਸੀਂ ਬਾਹਰ ਨੂੰ ਕਰ ਦੇਣੇ ਇੱਦਾਂ ਕਰਕੇ। ਤੁਸੀਂ ਦੇਖੋ, ਦੋਨੇ ਪੈਰ ਬਾਹਰ ਨੂੰ ਕਰ ਦੇਣੇ ਆ। ਇੱਥੇ ਪੰਜ ਸੈਕਿੰਡ ਹੋਲਡ, ਫਿਰ ਵਾਪਸ। ਧਿਆਨ ਨਾਲ ਦੇਖੋ, ਪੈਰ ਬਾਹਰ ਨੂੰ ਕਰ ਦੇਣੇ ਆ। ਇੱਥੇ ਪੰਜ ਸੈਕਿੰਡ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ, ਫਿਰ ਬਾਹਰ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ, ਫਿਰ ਬਾਹਰ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ, ਫਿਰ ਬਾਹਰ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਵਾਪਸ। ਇਹ ਤੁਸੀਂ ਦਸ ਵਾਰੀ ਕਰਨੀ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਤੀਜੀ ਕਸਰਤ ਕੀ ਹੈ? ਤੁਹਾਨੂੰ ਇੱਕ ਇੱਕ ਰੋਲਰ ਚਾਹੀਦਾ ਹੋਏਗਾ। ਇਸ ਨੂੰ ਤੁਸੀਂ ਕੀ ਕਰੋਗੇ? ਦੋਨਾਂ ਗੋਡਿਆਂ ਦੇ ਵਿਚਾਲੇ ਇੱਦਾਂ ਰੱਖ ਲੈਣਾ ਔਰ ਦੋਨੇ ਪੈਰ ਬਾਹਰ ਨੂੰ ਕਰ ਦੇਣੇ ਇੱਦਾਂ, ਔਰ ਇੱਥੇ ਤੁਸੀਂ ਇਸ ਨੂੰ ਦੱਬਣ ਦੀ ਕੋਸ਼ਿਸ਼ ਕਰਨੀ ਅੰਦਰ ਨੂੰ। ਇਹ ਦੋਨੇ ਪੈਰ ਬਾਹਰ ਨੂੰ ਹੈ, ਇੱਥੇ ਤੁਸੀਂ ਇਹਨੂੰ ਦੱਬੋਗੇ। ਇੱਥੇ ਹੋਲਡ ਕਰਾਂਗੇ ਆਪਾਂ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਇਸ ਨੂੰ ਪ੍ਰੈਸ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਤੁਸੀਂ ਸਿੱਧੇ ਕਰ ਦੇਣੇ ਪੈਰ, ਅਗਰ ਥੱਕ ਗਏ ਨਹੀਂ ਇੱਦਾਂ ਹੀ ਰੱਖਿਓ, ਇੱਦਾਂ ਰੱਖਣੇ ਔਰ ਇਸ ਨੂੰ ਦੱਬਣ ਦੀ ਕੋਸ਼ਿਸ਼, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਵੀ ਤੁਸੀਂ ਕਸਰਤ ਦਸ ਵਾਰੀ ਕਰਨੀ। ਇਹ ਹੋ ਗਈ ਤੁਹਾਡੀ ਤੀਜੀ ਐਕਸਰਸਾਈਜ਼। ਹੁਣ ਜਿਹੜੀ ਚੌਥੀ ਐਕਸਰਸਾਈਜ਼ ਹੈ, ਉਹ ਤੁਹਾਨੂੰ ਆਪਾਂ ਬੈੱਡ ਤੇ ਪੈ ਕੇ ਕਰਕੇ ਦਿਖਾਵਾਂਗੇ। ਐਕਸਰਸਾਈਜ਼ ਹੈ ਇਹ ਕੀ ਹੈ? ਆਪਾਂ ਬੈੱਡ ਤੇ ਪੈ ਕੇ ਕਰਨੀ ਹੈ। ਆਪਾਂ ਬੈੱਡ ਤੇ ਲੇਟ ਜਾਣਾ ਔਰ ਆਪਾਂ ਜਿਹੜਾ ਇਹ ਰੋਲਰ ਆ ਦੋਨਾਂ ਗੋਡਿਆਂ ਦੇ ਵਿਚਾਲੇ ਰੱਖਣਾ ਔਰ ਇਸ ਨੂੰ ਆਪਾਂ ਦੋਨੋਂ ਸਾਈਡ ਤੋਂ ਪ੍ਰੈਸ ਕਰ ਦਾਂਗੇ।
ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਐਕਸਰਸਾਈਜ਼ ਹੈ, ਉਹ ਹੈਗੀ ਤੁਸੀਂ ਇਸ ਹੱਥ ਨੂੰ ਆਪਦੇ ਇਸ ਲੱਤ ਤੇ ਰੱਖ ਲੈਣਾ ਔਰ ਇਸ ਨੂੰ ਦੂਜੀ ਸਾਈਡ ਧੱਕਣ ਦੀ ਕੋਸ਼ਿਸ਼ ਕਰਨੀ। ਇੱਥੇ ਇਸ ਨਾਲ ਕੀ ਹੋਏਗਾ? ਆਪਣੇ ਆਹ ਵਾਲੇ ਮਸਲਸ ਔਰ ਅੰਦਰ ਵਾਲੇ ਮਸਲਸ ਸਟ੍ਰੈਚ ਹੋਣਗੇ। ਇੱਦਾਂ ਇੱਥੇ ਖਿੱਚਾਂਗੇ, ਇਸ ਰੱਖ ਕੇ ਤੁਸੀਂ ਦੇਖੋ, ਇਸ ਆਪਾਂ ਇੱਦਾਂ ਪਈ ਸੀ, ਇਸ ਲੱਤ ਨੂੰ ਇਹਦੇ ਉੱਪਰ ਰੱਖਿਆ ਔਰ ਦੂਸਰੇ ਹੱਥ ਨਾਲ ਆਪਾਂ ਇਸ ਆਪਣੇ ਗੋਡੇ ਨੂੰ ਬਾਹਰ ਨੂੰ ਧੱਕਣਾ ਇਸ ਜਗ੍ਹਾ ਤੇ ਔਰ ਬਾਹਰਲੇ ਪਾਸੇ ਖਿੱਚ ਪਏਗੀ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, then relax ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਧੱਕ ਦਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਧੱਕ ਦਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਧੱਕ ਦਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਕਸਰਤ ਨੂੰ ਵੀ ਦੋਨੋਂ ਸਾਈਡ ਕਰਨਾ ਔਰ ਇਸ ਨੂੰ ਵੀ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਬੋ ਨੀਜ਼ ਲਈ ਸਭ ਤੋਂ ਵਧੀਆ ਐਕਸਰਸਾਈਜ਼ ਆ। ਤੁਸੀਂ ਦੇਖੋ, ਇਸ ਲੱਤ ਨੂੰ ਉਹਦੇ ਉੱਪਰ ਰੱਖ ਦੇਣਾ ਆਪਾਂ ਗੋਡੇ ਦੇ ਉੱਪਰ ਔਰ ਇਸ ਨੂੰ ਆਪਾਂ ਧੱਕਣਾ ਜ਼ੋਰ ਦੀ, ਫਿਰ ਵਾਪਸ ਇੱਥੇ ਆਪਾਂ ਹੋਲਡ ਕਰਨਾ, ਫਿਰ ਆਪਾਂ ਵਾਪਸ। ਸੋ ਇਸ ਨੂੰ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਪੰਜਵੀਂ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਗਲੂਟ ਬ੍ਰਿਜ ਕਰਨਾ। ਗਲੂਟ ਬ੍ਰਿਜ ਮਤਲਬ ਕਿਉਂਕਿ ਆਪਣੇ ਜਿਹੜੇ ਆਹ ਵਾਲੇ ਮਸਲ ਨੇ ਕਮਜ਼ੋਰ ਹੋ ਜਾਂਦੇ ਨੇ ਜਦੋਂ ਆਪਣੇ ਬੋ ਨੀਜ਼ ਹੁੰਦੇ ਨੇ। ਸੋ ਇਹ ਤੁਸੀਂ ਦੋਨੋਂ ਆਪਣੇ ਗੋਡੇ ਮੋੜ ਲੈਣੇ ਆ। ਇੱਕ ਤਾਂ ਹੋ ਗਿਆ ਪ੍ਰੋਪਰ ਬ੍ਰਿਜ, ਜਿਹੜੇ ਆਪਾਂ ਕੋਲੇ ਰੱਖਦੇ ਆ ਆਪਣੇ ਪੈਰ, ਇਹ ਥੋੜਾ ਦੂਰ ਰੱਖਾਂਗੇ ਔਰ ਲੱਕ ਨੂੰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਚੱਕ ਦਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਨੂੰ ਤੁਸੀਂ ਪੂਰੇ ਦਸ ਸੈੱਟ ਲਾਉਣੇ। ਇਹ ਹੋ ਗਿਆ ਤੁਹਾਡਾ glute bridge exercise. Next exercise ਦੇ ਵਿੱਚ ਆਪਾਂ ਨੂੰ ਦੋ ਦੋ ਕਿਲੋ ਦੇ ਭਾਰ ਚਾਹੀਦੇ ਹੋਣਗੇ। ਇਸ ਨੂੰ ਆਪਾਂ ਆਪਣੇ ਗੋਡਿਆਂ ਦੇ ਨਾਲ ਇੱਦਾਂ ਇੱਥੇ ਆਪਾਂ ਬੰਨ੍ਹ ਦੇਣੇ ਨੇ। ਤੁਸੀਂ ਦੇਖੋ, ਇੱਦਾਂ ਆਪਾਂ ਇੱਥੇ ਬੰਨ੍ਹ ਦੇਣੇ ਆ ਭਾਰ। ਇਸ ਨਾਲ ਕੀ ਹੋਏਗਾ? ਜਿਹੜੇ ਆਪਣੇ ਗੋਡਿਆਂ ਦੇ ਵਿਚਾਲੇ ਗੈਪ ਆ ਚੁੱਕਿਆ ਹੈ, ਜਿਹੜੇ ਆਪਣੇ ਗੋਡੇ ਆਪਸ ਵਿੱਚ ਜੁੜ ਗਏ ਨੇ, ਉਹ ਇੱਕ ਦੂਸਰੇ ਨਾਲੋਂ ਦੂਰ ਹੋ ਜਾਣਗੇ। ਇੱਦਾਂ ਜੁੜ ਗਏ ਗੋਡੇ ਔਰ ਇਹ ਦੂਰ ਹੋ ਜਾਣਗੇ। ਦੇਖੋ ਤੁਸੀਂ, ਦੋ ਕਿਲੋ ਭਾਰ ਇੱਧਰ ਬੰਨ੍ਹ ਲਿਆ। ਭਾਰ ਬੰਨ੍ਹ ਕੇ ਆਪਾਂ ਲੱਤਾਂ ਇੱਦਾਂ ਪੂਰੇ ਪੰਜ ਮਿੰਟ ਇੱਦਾਂ ਲਮਕਾਈ ਜਾਣੀ ਆ। ਇੱਦਾਂ ਕੀ ਹੋਏਗਾ, ਜਿਹੜੇ ਗੋਡੇ ਆਪਸ 'ਚ ਜੁੜੇ ਹੋਏ ਨੇ ਉਹਨਾਂ ਦੇ ਵਿੱਚ ਗੈਪ ਵਧੇਗਾ ਔਰ ਆਪਣੇ ਗੋਡੇ ਸਿੱਧੇ ਹੋਣ ਵੱਲ ਤੁਰ ਪੈਣਗੇ। ਇਸ ਨੂੰ ਤੁਸੀਂ ਪੰਜ ਮਿੰਟ ਸਵੇਰੇ, ਪੰਜ ਮਿੰਟ ਸ਼ਾਮ ਜ਼ਰੂਰ ਕਰਨਾ। ਵੇਟ ਕਫ ਈਜ਼ੀਲੀ ਮਾਰਕੀਟ 'ਚੋਂ ਮਿਲ ਜਾਂਦੇ ਨੇ, ਅਗਰ ਤੁਹਾਨੂੰ ਨਹੀਂ ਮਿਲਣਗੇ ਤਾਂ ਸਾਤੋਂ ਪੁੱਛ ਲਿਓ, ਆਪਾਂ ਤੁਹਾਨੂੰ ਦੱਸ ਦਾਂਗੇ ਜਾਂ ਤੁਹਾਨੂੰ ਆਪਾਂ ਮੰਗਵਾ ਕੇ ਦੇ ਦਾਂਗੇ। ਇੱਕ ਗੱਲ ਹੋਰ, ਜਦੋਂ ਤੁਸੀਂ ਭਾਰ ਲਟਕਾਇਆ ਹੋਊਗਾ ਤੁਸੀਂ ਇਸ ਜਗ੍ਹਾ ਤੇ ਸੇਕ ਵੀ ਦੇਣਾ ਹੈ। ਸੇਕ ਦੇਣ ਤੋਂ ਪਹਿਲਾਂ ਤੁਸੀਂ ਇਸ ਤੇ ਆਇਲ ਲਾਉਣਾ ਹੈ। ਜਿਵੇਂ ਆਪਣਾ ਆਇਲ ਹੈ, ਤੁਹਾਨੂੰ ਦੱਸ ਦਈਏ, ਇਹ ਸਾਡਾ ਆਇਲ ਹੈ ਕਬੀਰ ਪੇਨ ਰਿਲੀਫ ਆਇਲ, ਜਿਹੜਾ ਕਿ ਗੋਡਾਂ ਦੇ ਦਰਦ ਲਈ ਬਹੁਤ ਵਧੀਆ ਤੇਲ ਹੈ। ਇਸ ਨੂੰ ਅਸੀਂ ਆਪਣੀ ਇੱਕ ਬੋਟਲ ਦੇ ਵਿੱਚ ਪਾਇਆ ਹੋਇਆ। ਇਸ ਨੂੰ ਤੁਸੀਂ ਇਸ ਜਗ੍ਹਾ ਤੇ ਇਸ ਦੇ ਦੋ ਜਾਂ ਤਿੰਨ ਡ੍ਰੌਪਸ ਪਾ ਲੈਣੇ ਨੇ। ਇੱਦਾਂ ਕਰਕੇ ਦੇਖੋ ਤੁਸੀਂ, ਇੱਕ ਡ੍ਰੌਪ, ਦੋ ਡ੍ਰੌਪ, ਤਿੰਨ ਡ੍ਰੌਪ। Then ਤੁਸੀਂ ਆਪਣੇ ਹੱਥਾਂ ਨਾਲ ਹੀ ਇੱਦਾਂ ਇਸ ਨੂੰ ਮਲ ਲੈਣਾ ਹੈ। ਦੋਨੋਂ ਸਾਈਡ ਪਾਉਣੇ ਨੇ ਇਹ ਤੁਸੀਂ ਦੇਖੋ ਤੁਸੀਂ, ਇੱਕ, ਇੱਕ, ਦੋ ਔਰ ਤਿੰਨ। Then ਤੁਸੀਂ ਇਸ ਨੂੰ ਇੱਦਾਂ ਮਲ ਲੈਣਾ ਹੈ ਸਿੰਪਲ, ਬਸ that's it. Because ਇਹ ਲਿਨੀਮੈਂਟ ਟਾਈਪ ਹੈ, ਥੋੜ੍ਹਾ ਗਾੜਾ ਆਇਲ ਹੈ ਆਪਣਾ, ਔਰ ਇਸ ਨੂੰ ਤੁਸੀਂ ਇੱਦਾਂ ਮਲ ਕੇ ਦੋ ਤੋਂ ਤਿੰਨ ਮਿੰਟ ਇਸ ਦੀ ਇੱਦਾਂ ਮਸਾਜ ਆਪ ਹੀ ਕਰ ਲੈਣੀ ਹੈ। ਔਰ then ਤੁਸੀਂ ਇਸ ਤੋਂ ਬਾਅਦ ਇਸ ਦੇ ਉੱਪਰ ਤੁਸੀਂ ਗਰਮ ਪਾਣੀ ਵਾਲੀ ਬੋਟਲ ਨਾਲ ਸੇਕ ਦਓਗੇ ਤਾਂ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਏਗੀ, ਕਿਉਂਕਿ ਜੋ ਸਾਡਾ ਤੇਲ ਹੈ ਇਹ ਬਹੁਤ ਵਧੀਆ ਆਇਲ ਹੈ। ਇਸ ਦੇ ਵਿੱਚ ਅਸੀਂ ਪੁਦੀਨਾ, ਅਲਸੀ, ਚੀੜ, ਨਿਰਗੁੰਡੀ, ਤਿਲ, ਗੰਧਪੂਰਾ, ਜੋਤਸ਼ੀ ਮਟੀ ਆਦਿ ਚੀਜ਼ਾਂ ਅਸੀਂ ਪਾ ਕੇ ਬਣਾਇਆ ਹੈ, ਜੋ ਕਿ ਤੇਲ ਦਾ ਰਿਜ਼ਲਟ ਸੌ ਪਰਸੈਂਟ ਹੈ। ਅਸੀਂ ਗੋਡਿਆਂ ਦੇ ਦਰਦ ਲਈ ਤੇਲ ਸਾਡਾ ਇਹ ਬਹੁਤ ਲਾਭਦਾਇਕ ਹੈ। ਸੋ ਅਗਰ ਤੁਸੀਂ ਇਸ ਨੂੰ ਆਰਡਰ ਕਰਨਾ ਚਾਹੁੰਦੇ ਹੋ ਤਾਂ ਹੇਠ ਦਿੱਤੇ ਨੰਬਰ ਤੇ WhatsApp ਦੇ ਜ਼ਰੀਏ ਸਾਡੇ ਨਾਲ ਜੁੜ ਸਕਦੇ ਹੋ। ਸੋ ਇਹ ਸੀ ਅੱਜ ਦੀਆਂ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਤੁਸੀਂ ਦੇਖੋਗੇ ਜਿਹੜੇ ਤੁਹਾਡੇ ਗੋਡੇ ਵਿੰਗੇ ਹੋ ਗਏ ਨੇ ਉਹ ਸਿੱਧੇ ਹੋਣੇ ਸ਼ੁਰੂ ਹੋ ਜਾਣਗੇ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ।